ਸਾਡੇ ਜਿਹੜਾ ਕਾਉਂਸਲਰ ਸੀ ਅਕਾਲੀ ਦਲ ਦਾ, ਉਹਨੇ ਡਰੱਗਸ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ। ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ, ਪਰ ਆ ਡਟੇ ਰਹੇ। 10 ਦਿਨ ਗੋਲੀ ਚਲਾਉਣ ਤੋਂ ਪਹਿਲੇ ਵੀ ਇਹਨਾਂ ਦੇ ਘਰੇ ਗੋਲੀ ਚਲਾਈ। ਲਗਾਤਾਰ ਪੁਲਿਸ ਨੂੰ ਦੱਸਿਆ ਗਿਆ, ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ। ਤੇ ਦੇਖ ਲਓ, ਇੰਨੀ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ, ਹੁਣ ਤਾਂ ਪੁਲਿਸ ਨੂੰ ਉਹ ਸਮਝਦੇ ਹੀ ਨਹੀਂ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਹਰ ਰੋਜ਼ ਤੁਸੀਂ ਦੇਖ ਲਓ, ਰੋਜ਼ ਗੈਂਗਸਟਰ ਲੁੱਟ ਰਹੇ ਹੈ, ਲੋਕਾਂ ਨੂੰ ਮਾਰ ਰਹੇ ਹੈ, ਐਕਸਟੋਰਸ਼ਨ ਕਰੀ ਜਾਂਦੇ ਹੈ। ਇਹੋ ਜਿਹੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ 'ਚ ਦੇਖੀ, ਜਿਹੋ ਜਿਹੀ ਬੁਰੀ ਹਾਲਤ ਅੱਜ ਪੰਜਾਬ ਦੀ ਹੋ ਗਈ ਹੈ। ਇਹਦਾ ਇੱਕ ਵੱਡਾ ਕਾਰਨ ਵੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਜਾਂ ਲੀਡਰ ਹੈ, SHO ਲਵਾਉਣ ਵਾਸਤੇ ਵੀ ਪੈਸੇ ਲੈਂਦੇ ਹੈ, SSP ਲਵਾਉਣ ਵਾਸਤੇ ਵੀ ਪੈਸੇ ਲੈਂਦੇ ਹੈ। ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਓਗੇ, ਆਬਵੀਅਸਲੀ ਉਹਦੀ ਦਹਿਸ਼ਤ ਖਤਮ ਹੋ ਜੂਗੀ। ਤੇ ਅੱਜ ਤੱਕ ਮਾਈ ਬਾਪ ਹੀ ਹੈ ਨਹੀਂ, ਹੁਣ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ। ਸਭ ਤੋਂ ਵੱਡਾ ਨਸ਼ੇੜੀ ਤਾਂ ਆਪ ਮੁੱਖ ਮੰਤਰੀ ਹੈ। ਸੋ ਜਿਸ ਸੂਬੇ ਦਾ ਮੁਖੀ ਆਪਣੀ ਜ਼ਿੰਮੇਵਾਰੀ ਨਾ ਸਮਝੇ, ਆਪ ਹੀ ਨਸ਼ੇ 'ਚ ਰਹੇ, ਆਪ ਹੀ ਪੰਜਾਬ ਨੂੰ, ਸੂਬੇ ਨੂੰ ਬਰਬਾਦ ਕਰਨ ਦੇ ਲੱਗੇ, ਉਹ ਸੂਬੇ ਦਾ ਹੋਣਾ ਕੀ ਹੈ? ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ, ਸਾਰੀ ਬਾਹਰੋਂ ਆਈ ਹੈ, ਬਾਹਰਲੇ ਸੂਬੇ ਦੀ ਹੈ। ਕੋਈ ਯੂਪੀ ਤੋਂ ਆਇਆ, ਕੋਈ ਬਿਹਾਰ ਤੋਂ ਆਇਆ, ਸਾਰੇ ਇੱਥੇ ਬੈਠੇ ਹੈ। ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ।